Sangrur ਤੋਂ ਆਪ ਉਮੀਦਵਾਰ Meet Hayer Sukhpal Khaira ਤੇ ਹਮਲਾਵਰ ਨੇ। Meet Hayer ਨੇ ਕਿਹਾ ਕਿ ਸੁਖਪਾਲ ਖਹਿਰਾ Sangrur ਛੁੱਟੀਆਂ ਤੇ ਆਏ ਨੇ। ਉਹਨਾਂ ਲੋਕਾਂ ਨੂੰ ਬਾਹਰੀ ਲੀਡਰ ਤੋਂ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਅਤੇ ਕਿਹਾ ਕਿ ਲੋਕ ਅਜਿਹੇ ਲੀਡਰ ਤੋਂ ਬਚਣ ਜਿਸ ਨੇ ਮੁੜ ਗੇੜਾ ਨਹੀਂ ਮਾਰਨਾ।
ਹੁਣ ਛਾਜਲੀ ਦਾ ਕੋਈ ਵਰਕਰ ਹੋਵੇ, ਉਹ ਕਹੇ ਵੀ ਭਾਈ ਖਹਿਰਾ ਸਾਹਿਬ ਨੂੰ ਵੋਟ ਪਾਉਣੀ ਆ। ਹੁਣ ਪਿੰਡ ਵਾਲੇ ਕਹਿੰਦਾ ਭਾਈ ਵੋਟ ਪਾ ਦਾਂਗੇ, ਮੁੜ ਕੇ ਸਾਨੂੰ ਕੰਮ ਤੈਨੂੰ ਕਰਾਉਣੇ ਪੈਣਗੇ ਖਹਿਰੇ ਤੋਂ। ਹੁਣ ਉਹਨੂੰ ਆਪ ਨੂੰ ਨਹੀਂ ਪਤਾ ਵਰਕਰ ਨੂੰ ਵੀ ਖਹਿਰਾ ਸਾਹਿਬ ਦਾ ਪਿੰਡ ਕਿੱਥੇ ਆ, ਘਰ ਕਿੱਥੇ ਆ, ਕਿਉਂਕਿ ਵਰਕਰਾਂ ਨੂੰ ਪਤਾ ਵੀ ਖਹਿਰਾ ਸਾਹਬ ਸੁਖਨਾ ਲੇਕ ਤੇ ਸੈਰ ਕਰਨ ਵਾਲੇ ਬੰਦੇ ਆ। ਜਿਹੜਾ ਤੁਹਾਡੇ ਇੱਥੇ ਬਨਾਰਸ ਬਾਗ ਆ ਵੀ ਉੱਥੇ ਬਨਾਸਰ ਬਾਗ 'ਚ ਰੋਜ਼ ਥੋੜ੍ਹੀ ਆਉਣਾ, ਇਹ ਤਾਂ 1 ਜੂਨ ਤੱਕ ਜਿਹੜੇ ਇੱਥੇ ਡਰਾਮੇ ਕਰਨੇ ਆ। ਸੋ ਮੈਂ ਅੱਜ ਉੱਥੇ ਵੀ ਕਹਿ ਕੇ ਆਇਆ ਸਾਡੀ ਜਿਹੜੀ ਅੱਜ ਦਫ਼ਤਰ ਦੇ ਉਦਘਾਟਨ ਵੇਲੇ ਵੀ ਲੋਕ ਮੈਂ ਕੁੱਲੂ ਮਨਾਲੀ ਤਾਂ ਛੁੱਟੀਆਂ ਜਾਂਦੇ ਦੇਖੇ ਆ ਹਨਾ ਗਰਮੀ ਦੀਆਂ 'ਚ, ਖਹਿਰੇ ਸਾਹਿਬ ਵਰਗੇ ਜਿਹੜੇ ਵੱਡੇ ਬੰਦੇ ਆ ਉਹ ਸ਼ੈਨਗਨ ਵੀਜ਼ੇ ਤੇ ਯੂਰਪ ਹੀ ਚਲੇ ਜਾਂਦੇ ਆ, ਪਰ ਪਹਿਲੀ ਵਾਰ ਹੈ ਵੀ ਜਿਹੜਾ ਕੋਈ ਬੰਦਾ Sangrur ਛੁੱਟੀਆਂ ਤੇ ਆਇਆ ਤੇ 1 ਜੂਨ ਤੱਕ ਇੱਥੇ ਆਇਆ ਤੇ ਇਹਨਾਂ ਦੇ ਵਰਕਰਾਂ ਨੂੰ ਪਤਾ, ਇਸੇ ਕਰਕੇ ਕਿਸੇ ਨੇ ਜਿਹੜਾ ਜ਼ੋਰ ਨਹੀਂ ਲਗਾਉਣਾ।